ਜੀ, Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਆ। ਹੁਣ ਕੁਛ ਮੌਸਮ ਦਾ ਫਰਕ ਆ, ਧੁੱਪਾਂ ਨਿਕਲਣ ਲੱਗ ਗਈਆਂ ਤੇ ਪਹਿਲਾਂ ਬਹੁਤ ਜ਼ਿਆਦਾ ਮੀਂਹ ਆਏ, ਹੁਣ ਫਰਕ ਪੈ ਗਿਆ ਮੌਸਮ ਦਾ। ਹੁਣ ਮੌਸਮ ਆ ਜਿਹੜਾ ਧੁੱਪ ਪੈਣ ਲੱਗ ਗਈ ਤੇ ਹੁਣ ਮੌਸਮ ਠੀਕ ਹੋ ਗਿਆ। ਤੇ ਅੱਜ ਮੈਂ ਵੀ ਸੋਚਿਆ ਵੀ ਕਿਉਂ ਨਾ ਮੈਂ ਪੇਟੀ 'ਚੋਂ ਸਮਾਨ ਕੱਢ ਕੇ, ਵੀ ਬਹੁਤ ਜ਼ਿਆਦਾ ਸਿੱਲ ਫੜੀ ਸੀ, ਤੇ ਧੁੱਪ ਲਵਾ ਦਿਆਂ ਸਮਾਨ ਨੂੰ, ਤੇ ਨਾਲੇ ਮੈਂ ਤੁਹਾਨੂੰ ਦਿਖਾ ਦਿਆਂ ਵੀ ਪੁਰਾਣਾ ਸਮਾਨ ਜਿਹੜਾ ਮਤਲਬ ਦਾਦੀਆਂ ਨਾਨੀਆਂ ਨੇ ਬਣਾਇਆ ਹੁੰਦਾ। ਮੇਰੀ ਮੰਮੀ ਨੇ ਮੈਨੂੰ ਉਹ ਬਣਾ ਕੇ ਦਿੱਤੀਆਂ ਦਰੀਆਂ ਵਗੈਰਾ ਹੱਥਾਂ ਦੀਆਂ, ਤੇ ਤੁਹਾਨੂੰ ਵੀ ਦਿਖਾ ਦਾਂ। ਆਜੋ ਜੀ, ਫਿਰ ਆਪਾਂ ਦੇਖਦੇ ਹਾਂ। ਕੁਛ ਸਮਾਨ ਮੈਂ ਕੱਢਤਾ ਤੇ ਕੁਛ ਮੈਂ ਕੱਢੂੰਗੀ। ਮੈਂ ਇਕੱਲੀ ਹਾਂ, ਇਕੱਲੀ ਹੀ ਸਮਾਨ ਕੱਢ ਰਹੀ ਹਾਂ ਤੇ ਇਕੱਲੀ ਹੀ ਵਲੌਗ ਸ਼ੂਟ ਕਰ ਰਹੀ ਹਾਂ। ਸੋ ਮੈਂ ਥੋੜ੍ਹੀ ਥੋੜ੍ਹੀ ਕਲਿੱਪ ਲੈ ਕੇ ਵਿੱਚ ਐਡ ਕਰਦੀ ਰਹੂੰਗੀ। ਤੇ ਆਜੋ ਜੀ, ਇੰਨਾ ਸਮਾਨ ਕੱਢ ਲਿਆ ਓਨਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਜੋ ਜੀ।
ਲਓ ਜੀ, ਇੱਥੇ ਮੈਂ ਅੱਧਾ ਕੁ ਸਮਾਨ ਕੁਛ ਕੁ ਕੱਢਿਆ ਸੀ, ਅੱਧਾ ਕੁ ਨਹੀਂ ਕਹਿ ਸਕਦੀ। ਉਸ ਤੋਂ ਬਾਅਦ ਮੈਂ ਹੋਰ ਬਹੁਤ ਸਾਰਾ ਸਮਾਨ ਕੱਢਿਆ ਅਤੇ ਗਰਮੀ ਧੁੱਪ ਜਮਾਂ ਸਿੱਧੀ ਆਉਣ ਲੱਗ ਗਈ ਸੀ, ਫਿਰ ਮੈਂ ਇੱਥੋਂ ਕਲਿੱਪ ਨਹੀਂ ਲਈ ਗਈ। ਅਤੇ ਇਹ ਦਰੀਆਂ ਜਿਹੜੀਆਂ ਹੱਥਾਂ ਦੀਆਂ ਬੁਣੀਆਂ ਹੋਈਆਂ ਮੇਰੀਆਂ ਮੰਮੀ ਨੇ ਬਣਾਈਆਂ, ਖੇਸ ਕੁਛ ਕੁ ਕੱਢ ਤੇ ਕੁਛ ਕੁ ਰਹਿੰਦੇ ਸੀ, ਗਦੈਲੇ, ਰਜਾਈਆਂ, ਸਾਰਾ ਕੁਛ ਮੰਮੀ ਨੇ ਹੱਥੀਂ ਬਣਾਇਆ ਹੋਇਆ। ਅਤੇ ਮੈਂ ਥੋੜ੍ਹਾ ਹੀ ਕੱਢਿਆ ਸੀ, ਹਾਲੇ ਦਰੀਆਂ ਵੀ ਹੋਰ ਪਈਆਂ ਸੀ ਬਾਕੀ ਕੱਢਣ ਵਾਲੀਆਂ। ਅਤੇ ਚਾਦਰਾਂ ਕੱਢੀਆਂ ਹੋਈਆਂ ਮੰਮੀ ਨੇ ਹੱਥਾਂ ਨਾਲ, ਸੂਈ ਨਾਲ, ਬਹੁਤ ਸੋਹਣੀਆਂ ਨੇ। ਆਹ ਜਿਹੜੇ ਸਿਰਹਾਣੇ ਆ, ਇਹ ਮੈਂ ਸੂਈ ਨਾਲ ਬਣਾਏ ਆ, ਗੱਦੀਆਂ, ਕੁਸ਼ਨ, ਅਤੇ ਆਹ ਤਾਂ ਕਰੋਸ਼ੀਏ ਵਾਲੇ ਆ। ਅਤੇ ਇਹ ਨਾ ਜੀ ਫਿਰ ਮੈਂ ਥੋੜ੍ਹੀ ਜਿਹੀ ਕਲਿੱਪ ਲੈ ਲਈ। ਅਗਰ ਤੁਹਾਨੂੰ ਵਧੀਆ ਲੱਗਿਆ ਤਾਂ ਮੈਂ ਕਿਸੇ ਦਿਨ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਕਰਕੇ ਖੋਲ੍ਹ ਖੋਲ੍ਹ ਕੇ ਸਾਰੀਆਂ ਦਿਖਾ ਦੂੰਗੀ। ਜੇ ਵਧੀਆ ਲੱਗਿਆ ਤਾਂ ਪਲੀਜ਼ ਕਮੈਂਟ ਜ਼ਰੂਰ ਕਰ ਦਿਓ ਅਗਰ ਕਿਸੇ ਨੇ ਦੇਖਣੀਆਂ ਨੇ। ਅਤੇ ਇਹ ਮਤਲਬ ਪੁਰਾਣਾ ਕਲਚਰ ਆਪਾਂ ਨੂੰ ਸਾਂਭ ਸਾਂਭ ਰੱਖਣਾ ਚਾਹੀਦਾ ਹੈ ਨਾ। ਆਉਣ ਵਾਲੇ ਟਾਈਮ 'ਚ ਤਾਂ ਇਹ ਦਿਖਣਾ ਦਿਖਣਾ ਹੀ ਨਹੀਂ ਕਿਤੇ, ਗੁਆਚ ਜਾਣਾ। ਅਤੇ ਮੈਨੂੰ ਬਹੁਤ ਸੋਹਣਾ ਲੱਗਦਾ ਸਮਾਨ, ਮੈਨੂੰ ਬਹੁਤ ਇਹਨਾਂ ਚੀਜ਼ਾਂ ਨਾਲ ਮਤਲਬ ਚੰਗੀਆਂ ਲੱਗਦੀਆਂ ਮੈਨੂੰ ਬਹੁਤ ਜ਼ਿਆਦਾ।
ਜੀ ਮੈਂ ਸਮਾਨ ਉੱਧਰੋਂ ਕੱਢਿਆ ਹੀ, ਸਮਾਨ ਕੱਢਣ ਤੋਂ ਬਾਅਦ ਉਹਦਾ ਜਿਹੜਾ ਪੇਟੀ ਦਾ ਦੋੜਾ ਸੀਗਾ ਹੈ ਨਾ, ਉਹ ਵੀ ਮੈਂ ਵਾਸ਼ ਕਰਤਾ ਅਤੇ ਉਹਦੇ ਉੱਪਰ ਇੱਕ ਚਾਦਰ ਦਿੱਤੀ ਸੀ। ਮੈਂ ਦੋ ਤਿੰਨ ਕੱਪੜੇ ਦੇ ਕੇ ਰੱਖ ਦਿੰਦੀ ਤਾਂ ਕਿ ਮਿੱਟੀ ਘੱਟਾ ਨਾ ਪਵੇ, ਅਤੇ ਉਹ ਵੀ ਮੈਂ ਸਾਰਾ ਕੁਛ ਵਾਸ਼ ਕਰਿਆ ਹੀ। ਫਿਰ ਮੈਂ ਇੱਧਰ ਆ ਕੇ ਕਿਚਨ ਸਾਫ਼ ਕਰਨ ਵਾਲੀ ਪਈ ਸੀ, ਬਰਤਨ ਵਗੈਰਾ ਸਾਫ਼ ਕਰਨ ਵਾਲੇ ਪਏ ਸੀਗੇ, ਸਾਰਾ ਕੰਮ ਹੀ ਪਿਆ ਸੀ ਭਾਂਡਾ ਵਗੈਰਾ ਦਾ। ਫਿਰ ਮੈਂ ਬਰਤਨ ਵਗੈਰਾ, ਭਾਂਡਾ ਠਿੱਕਰ ਮਾਂਜਿਆ ਅਤੇ ਉਹਨੂੰ ਸਾਫ਼ ਕੀਤਾ, ਗੈਸ ਵਗੈਰਾ ਸਾਰੀ ਕਿਚਨ ਸਾਫ਼ ਕਰਤੀ। ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਹੁਣ ਮੈਂ ਪੋਚਾ ਵੀ ਲਾ ਦਿਆਂ, ਅਤੇ ਪੋਚਾ ਲਾਤਾ ਲਾਤਾ ਅਤੇ ਇੱਧਰੋਂ ਡਰਾਇੰਗ ਰੂਮ 'ਚ ਜਿਹੜੇ ਸੋਫੇ ਸੀਗੇ, ਇਹ ਵੀ ਮੈਂ ਇਹਨਾਂ ਦੀ ਵੀ ਕਹਿੰਦੇ ਨਾ ਮਤਲਬ ਸੀਟ ਚੇਂਜ ਕਰਤੀ। ਅਤੇ ਸਰਦੀ ਗਰਮੀ 'ਚ ਥੋੜ੍ਹਾ ਇਹਨਾਂ ਨੂੰ ਸਾਈਡ 'ਤੇ ਕਰ ਲੈਣਾ, ਕਿਉਂਕਿ ਉੱਧਰਲੀ ਸਾਈਡ ਤੋਂ ਕੂਲਰ ਲਾ ਲੈਂਦੇ ਹੁੰਦੇ ਹਾਂ, ਫਿਰ ਸਾਰੇ ਅੰਦਰ ਲੌਬੀ ਵਗੈਰਾ 'ਚ ਹਵਾ ਦਿੰਦਾ। ਅਤੇ ਫਿਰ ਸੋਫੇ ਆ ਜਿਹੜੇ ਹਿਲਾ ਲੈਂਦੇ ਹੁੰਦੇ ਹਾਂ। ਅਤੇ ਹੁਣ ਗਰਮੀ ਚੱਲ ਗਈ, ਹੁਣ ਇੰਨੀ ਹੋ ਨਹੀਂ ਰਹੀ ਵੀ ਕੂਲਰ ਵਾਲਾ ਸਿਸਟਮ। ਅਤੇ ਹੁਣ ਮੈਂ ਇਹਨਾਂ ਦੀ ਸੀਟ ਆ ਜਿਹੜੀ ਉਹ ਵੀ ਚੇਂਜ ਕਰਤੀ ਆ, ਉਹਨਾਂ ਨੂੰ ਮੈਂ ਐਵੇਂ ਲਗਾ ਤੇ। ਅਤੇ ਪੋਚਾ ਮੈਂ ਲਾ ਤਾ, ਲੋਬੀ 'ਚ ਥੋੜ੍ਹਾ ਜਿਹਾ ਰਹਿੰਦਾ ਸੀ ਅਤੇ ਬਸ ਕਿਚਨ ਰਹਿ ਗਈ ਆ, ਪੋਚਾ ਕੱਢ ਦੇਵਾਂ। ਕੱਢ ਕੇ ਪੋਚਾ ਜੀ ਅਤੇ ਫਿਰ ਮੈਂ ਚਾਹ ਦੀ ਘੁੱਟ ਪੀਂਦੀ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ ਮੈਂ ਕੰਡੇ ਵਾਲੀ ਚਾਹ ਪੀਂਦੀ ਹਾਂ। ਮੈਂ ਕੰਡੇ ਵਾਲੀ ਚਾਹ ਬਣਾ ਕੇ ਪੀ ਕੇ ਫਿਰ ਉੱਧਰ ਤਿੰਨ ਮੰਜੇ ਆ ਜਿਹੜੇ ਉਹ ਡੱਟੇ ਪਏ ਆ, ਉੱਤੋਂ ਉੱਤੋਂ ਐ ਫੁੱਲ ਭਰੇ ਪਏ ਆ। ਮੈਂ ਪੇਟੀ ਦੇ ਵਿੱਚ ਵੜ ਕੇ ਸਾਫ਼ ਕਰਿਆ ਹੀ ਸੀਗੀ ਅਤੇ ਹੁਣ ਮੈਂ ਸਮਾਨ ਪਾਉਣ ਨੂੰ ਵੀ ਉਹਦੇ ਵਿੱਚ ਇਕੱਲੀ ਹਾਂ। ਹੁਣ ਦੇਖਦੀ ਹਾਂ ਮੈਂ ਕਿਵੇਂ ਪਾਉਣੀ ਆ ਸਮਾਨ ਵੜ ਕੇ ਨਿਕਲ ਕੇ, ਕਿਉਂਕਿ ਜਦੋਂ ਪੇਟੀ ਸਾਡੀ ਡੂੰਘੀ ਹੋ ਜਾਂਦੀ ਹੈ ਨਾ ਅਤੇ ਫਿਰ ਆਪਾਂ ਤੋਂ ਥੱਲੇ ਨੀਚੇ ਤੱਕ ਪਹੁੰਚਿਆ ਨਹੀਂ ਜਾਂਦਾ।
ਵੀ ਐਂ ਹੱਥ ਨਾਲ ਪੇਟੀ 'ਚ ਰੱਖੀ ਜਾਂਦੇ ਹਾਂ, ਪੇਟੀ 'ਚ ਸਮਾਨ ਪਾਈ ਜਾਂਦੇ ਹਾਂ। ਅਤੇ ਹੁਣ ਉਹ ਜੇ ਥੱਲੇ ਡੂੰਘੀ ਹੋ ਜਾਂਦੀ ਹੈ ਪੇਟੀ, ਫਿਰ ਆਪਣਾ ਮਤਲਬ ਆਹ ਜਦੋਂ ਐਂ ਨੀਵੇਂ ਹੁੰਦੇ ਆਪਾਂ, ਹੱਥ ਪਹੁੰਚਦਾ ਨਹੀਂ ਉੱਥੋਂ ਤੱਕ। ਫਿਰ ਮੈਨੂੰ ਕੁਛ ਕੁ ਉਹਦੇ ਵਿੱਚ ਵੜ ਕੇ ਨਿਕਲ ਕੇ ਪਾਉਣਾ ਪਊਗਾ, ਜਿਵੇਂ ਭਰੇ ਹੋਏ ਬਿਸਤਰੇ ਹੁੰਦੇ ਆ ਜਿਹੜੇ, ਅਤੇ ਕੁਛ ਕੁ ਥੋੜ੍ਹਾ ਜਿਹਾ ਸਮਾਨ ਉਹ ਮੈਂ ਉਹ ਕਰਕੇ ਮੰਜਾ ਰੱਖ ਲੂੰਗੀ ਉੱਥੇ, ਮੰਜੇ 'ਤੇ ਪਹਿਲਾਂ ਵਿੱਚ ਵੜ ਜੂੰਗੀ, ਚੱਕ ਚੱਕ ਕੇ ਸਿੱਟੀ ਜਾਊਂਗੀ, ਫਿਰ ਸੈੱਟ ਕਰ ਦੂੰਗੀ। ਅਤੇ ਫਿਰ ਮੈਂ ਸਮਾਨ ਪਾਉਣੀ ਆ। ਧੁੱਪ ਵੀ ਬਹੁਤ ਜ਼ਿਆਦਾ ਆ ਗਈ ਉੱਧਰਲੀ ਸਾਈਡ, ਪੱਖਾ ਲੈ ਜੂੰਗੀ ਅਤੇ ਪੱਖਾ ਲਾ ਲੂੰਗੀ ਚੱਕ ਕੇ। ਥੱਕ ਗਈ ਆ ਤਾਂ ਮੈਂ। ਅਤੇ ਹੁਣ ਮੈਂ ਹਾਲੇ ਬਾਰਾਂ ਵੱਜ ਗਏ, ਦੇਖ ਲਓ, ਨਹਾਤੀ ਕੁਛ ਨਹੀਂ। ਮੈਂ ਕਿਹਾ ਪਹਿਲਾਂ ਕੰਮ ਹੀ ਨਿਬੇੜਦੇ ਹਾਂ, ਬਸ ਪੋਚਾ ਲਾ ਦਿਆਂ ਅਤੇ ਉਸ ਤੋਂ ਬਾਅਦ ਚਾਹ ਦੀ ਘੁੱਟ ਪੀ ਕੇ ਅਤੇ ਫਿਰ ਮੈਂ ਸੋਚਦੀ ਹਾਂ, ਚਾਹ ਪੀ ਕੇ ਫਿਰ ਮੈਂ ਉੱਧਰਲੀ ਸਾਈਡ ਜਾਂਦੀ ਹਾਂ। ਕੱਪੜੇ ਮੈਂ ਰਾਤ ਧੋਤੇ ਸੀਗੇ ਅਤੇ ਉਹਨਾਂ ਤਹਿ ਤੂਹ ਲਾਤੀ ਆ ਅਤੇ ਹੁਣ ਮੈਂ ਜਾਂਦੀ ਹਾਂ ਉੱਧਰਲੀ ਸਾਈਡ 'ਤੇ। ਜਿੰਨੇ ਮੇਰੇ ਤੋਂ ਹੋ ਸਕਿਆ ਮੈਂ ਕੋਸ਼ਿਸ਼ ਜ਼ਰੂਰ ਕਰੂੰਗੀ ਕਲਿੱਪ ਬਣਾਉਣ ਦੀ, ਕਲਿੱਪ ਲੈਣ ਦੀ ਮਤਲਬ। ਅਤੇ ਜੇ ਮੈਨੂੰ ਨਾ ਸੈਟਿੰਗ ਆਈ ਉੱਥੇ, ਫਿਰ ਫਿਰ ਮੈਂ ਤੁਹਾਨੂੰ ਉੱਦਾਂ ਹੀ ਛੋਟੀ ਜਿਹੀ ਕਲਿੱਪ ਦਿਖਾ ਦੂੰ। ਅਤੇ ਜੇ ਅਤੇ ਪਲੀਜ਼ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਹੋ ਤਾਂ ਰਿਕੁਐਸਟ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡੇ ਇੱਕ ਸਬਸਕ੍ਰਾਈਬ ਕਰਨਾ ਤੁਹਾਨੂੰ ਕੁਛ ਨਹੀਂ ਹੋਣਾ, ਮੈਨੂੰ ਬਹੁਤ ਜ਼ਿਆਦਾ ਹੌਸਲਾ ਮਿਲ ਜਾਣਾ। ਮਤਲਬ ਤੁਸੀਂ ਸਬਸਕ੍ਰਾਈਬ ਦਾ ਜਿੱਥੇ ਬਟਨ ਰੈੱਡ ਬਲੈਕ ਹੋ ਜਾਂਦਾ, ਉਹਨੂੰ ਟੱਚ ਕਰ ਦਿਓ, ਉਹਨੇ ਸਬਸਕ੍ਰਾਈਬ ਹੋ ਜਾਣਾ। ਅਤੇ ਪਲੀਜ਼ ਰਿਕੁਐਸਟ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਮੇਰੀ ਵੀਡੀਓ ਫੁੱਲ ਵਾਚ ਜ਼ਰੂਰ ਕਰਕੇ ਜਾਇਓ। ਅਤੇ ਮਿਲਦੇ ਹਾਂ ਜੀ ਫਿਰ ਆਪਾਂ ਉੱਥੇ ਜਾ ਕੇ ਅੱਗੇ ਜੀ। ਠੀਕ ਹੈ ਜੀ, ਬਾਏ ਬਾਏ ਜੀ। ਹੈਲੋ ਜੀ, Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਤੇ ਅੱਜ ਜੀ ਆਪਾਂ ਮਤਲਬ ਮੈਂ ਤੁਹਾਨੂੰ ਦੱਸਿਆ ਵੀ ਉਸ ਦਿਨ ਮੈਂ ਪੇਟੀ 'ਚ ਸਮਾਨ ਪਾਉਣ ਲੱਗ ਗਈ ਸੀ, ਹੈ ਨਾ। ਅਤੇ ਉਹ ਮੈਂ ਵਲੋਗ ਆ ਜਿਹੜਾ ਕੁਛ ਥੋੜ੍ਹਾ ਹੀ ਸ਼ੂਟ ਕੀਤਾ ਸੀ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਮੈਂ ਇਕੱਲੀ ਹਾਂ, ਇਕੱਲੀ ਨੇ ਵੀ ਪਹਿਲਾਂ ਪੇਟੀ ਪੇਟੀ 'ਚੋਂ ਸਾਰੇ ਜਿਹੜਾ ਬਿਸਤਰੇ ਸੀਗੇ ਉਹਨਾਂ ਨੂੰ ਕੱਢਿਆ, ਸਾਰਾ ਸਮਾਨ ਕੱਢ ਕੇ ਰੱਖਿਆ। ਫਿਰ ਮੈਂ ਉਹਨਾਂ ਨੂੰ ਧੁੱਪ ਲਵਾਈ, ਧੁੱਪ ਲਵਾਉਣ ਤੋਂ ਬਾਅਦ ਪੇਟੀ ਸਭ ਵਗੈਰਾ ਸਾਫ਼ ਕੀਤੀ, ਕਲੀਨ ਕੀਤੀ। ਫਿਰ ਜਿਹੜਾ ਉਹਦਾ ਦੋੜਾ ਵਗੈਰਾ ਹੁੰਦਾ ਹੈ ਨਾ, ਸਾਰਾ ਕੁਛ ਉਹ ਵਾਸ਼ ਕੀਤਾ। ਫਿਰ ਮੈਂ ਜਦੋਂ ਉਹਦੇ ਵਿੱਚ ਸਮਾਨ ਪਾਉਣ ਲੱਗੀ ਤਾਂ ਫਿਰ ਮੈਂ ਸੋਚਿਆ ਸੀ ਮੈਂ ਮਤਲਬ ਕਲਿੱਪ ਲਊਂਗੀ, ਬਟ ਮੈਂ ਥੋੜ੍ਹੀ ਥੋੜ੍ਹੀ ਕਲਿੱਪ ਹੀ ਲੈਤੀ ਗਈ, ਵੀਡੀਓ ਸਾਰੀ ਨਹੀਂ ਬਣਾਈ ਗਈ। ਕਿਉਂ? ਕਿਉਂਕਿ ਮੈਂ ਪਹਿਲਾਂ ਬਾਹਰ ਜਾਂਦੀ ਸੀਗੀ, ਬਾਹਰੋਂ ਸਮਾਨ ਚੱਕ ਕੇ ਲਿਆਉਂਦੀ ਸੀ, ਫਿਰ ਮੈਂ ਉਹ ਪੇਟੀ 'ਤੇ ਰੱਖਦੀ ਸੀ, ਫਿਰ ਪੇਟੀ ਦੇ ਵਿੱਚ ਵੜਦੀ ਸੀ, ਫਿਰ ਸਮਾਨ ਪਾਉਂਦੀ ਸੀ, ਫਿਰ ਬਾਹਰ ਨਿਕਲਦੀ ਸੀ। ਫਿਰ ਫਿਰ ਮੈਂ ਇੰਨਾ ਔਖਾ ਸਮਾਨ ਪਾਇਆ। ਮੈਂ ਲੱਗੀ ਸੀ ਬਾਰਾਂ ਵਜੇ ਅਤੇ ਬਾਰਾਂ ਵਜੇ ਮੈਂ ਸਮਾਨ ਪਾਉਣ ਲੱਗੀ ਸੀ ਅਤੇ ਮੈਨੂੰ ਪਤਾ ਢਾਈ ਵੱਜ ਗਏ ਸੀਗੇ ਜਦੋਂ ਨੂੰ ਮੈਂ ਸਾਰਾ ਸਮਾਨ ਸਾਂਭਿਆ ਪਾਇਆ। ਫਿਰ ਮੈਂ ਢਾਈ ਵਜੇ ਤੋਂ ਮੈਂ ਥੱਕ ਗਿਆ, ਮੂੰਹ ਸੁੱਕ ਗਿਆ, ਪੂਰੀ ਧੁੱਪ, ਸਿੱਧੀ ਧੁੱਪ ਪੈਂਦੀ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਨਹਾਤੀ, ਆ ਕੇ ਪਾਣੀ ਪੂਣੀ ਪੀਤਾ, ਨਹਾਤੀ, ਥੋੜ੍ਹਾ ਜਿਹਾ ਰੈਸਟ ਕੀਤਾ, ਇੰਨੇ ਸ਼ਾਮ ਦੇ ਵੇਲੇ ਹੋ ਗਏ ਰੋਟੀ ਸਬਜ਼ੀ ਦੇ, ਹੈ ਨਾ। ਫਿਰ ਮੈਂ ਸ਼ਾਮ ਦਾ ਕੰਮ ਕਰਨ ਲੱਗ ਗਈ ਅਤੇ ਫਿਰ ਮੈਂ ਬਲੌਗ ਨਹੀਂ ਸ਼ੂਟ ਕੀਤਾ ਕਿਉਂਕਿ ਥਕਾਵਟ ਹੋ ਗਈ ਵੀ ਮੈਨੂੰ ਤਾਂ ਐਂ ਲੱਗੇ ਬਈ ਜਿਵੇਂ ਮੈਨੂੰ ਤਾਂ ਨਾ ਬੁਖਾਰ ਆ ਲੈ ਵਾਂਗੂ ਕਿ ਦੇਖ ਲਓ ਹੁਣ ਤੁਸੀਂ ਇੰਨਾ ਸਮਾਨ ਹੁੰਦਾ ਹੈ ਨਾ ਆਪਣਾ ਸਾਰਾ ਵਿਆਹ ਵਾਲਾ, ਵੀ ਉਹਨੂੰ ਕੱਢਣਾ, ਫਿਰ ਸਾਰੇ ਨੂੰ ਇਕੱਲਿਆਂ ਨੇ ਸਾਂਭਣਾ, ਪੇਟੀ 'ਚ ਵੜਨਾ ਨਿਕਲਣਾ। ਵੀ ਕੁਰਸੀ ਰੱਖੀ ਸੀ ਮੈਂ ਚੇਅਰ, ਕੁਰਸੀ 'ਤੇ ਉੱਤੋਂ ਦੀ ਚੜ੍ਹ ਕੇ ਉਹਦੇ ਵਿੱਚ ਵੜਦੀ, ਕੁਰਸੀ ਦੇ ਉੱਪਰੋਂ ਦੀ ਨਿਕਲ ਕੇ ਬਾਹਰ ਆਉਂਦੀ। ਅਤੇ ਮੈਨੂੰ ਤਾਂ ਐਂ ਹੋ ਗਿਆ ਬੁਖਾਰ ਵਾਲਿਆਂ ਵਾਂਗੂ, ਪਰ ਮੈਂ ਪਾ ਤਾਂ ਦਿੱਤਾ, ਇਕੱਲੀ ਨੇ ਸਾਰਾ ਸਮਾਨ ਸਾਂਭਤਾ। ਫਿਰ ਮੈਂ ਕੱਲ੍ਹ ਉਹ ਤੋਂ ਬਾਅਦ ਕੋਈ ਬਲੌਗ ਨਹੀਂ ਸ਼ੂਟ ਕੀਤਾ। ਅਤੇ ਜੇ ਤੁਹਾਨੂੰ ਵਧੀਆ ਲੱਗਿਆ ਹੈ ਨਾ ਵੀ ਤੁਸੀਂ ਦੇਖਣਾ ਚਾਹੋਗੇ, ਫਿਰ ਮੈਂ ਸਪੈਸ਼ਲ ਹੀ ਇੱਕ ਦਿਨ ਥੋੜ੍ਹਾ ਥੋੜ੍ਹਾ ਸਮਾਨ, ਮਤਲਬ ਜਿਵੇਂ ਤੁਹਾਨੂੰ ਜਿਹੜੀ ਚੀਜ਼ ਵਧੀਆ ਲੱਗੀ, ਜਿਵੇਂ ਦਰੀਆਂ ਹੁੰਦੀਆਂ ਪੁਰਾਣੀਆਂ, ਫਿਰ ਮੈਂ ਉਹਨਾਂ ਦੀ ਖੋਲ੍ਹ ਖੋਲ੍ਹ ਕੇ ਵੀਡੀਓ ਬਣਾ ਲੂੰਗੀ ਜੇ ਤੁਹਾਨੂੰ ਵਧੀਆ ਲੱਗੀ ਤਾਂ।
ਅਤੇ ਫਿਰ ਮੈਂ ਉਸ ਤੋਂ ਬਾਅਦ ਜੀ ਘਰ ਦੇ ਕੰਮ ਕੀਤੇ ਅਤੇ ਹੁਣ ਮੈਂ ਸੋਚਿਆ ਵੀ ਆਪਾਂ ਉਹ ਬਲੌਗ ਤਾਂ ਕੰਪਲੀਟ ਕਰ ਦਈਏ, ਹੈ ਨਾ। ਅਤੇ ਫਿਰ ਮੈਂ ਹੁਣ ਉਹਦੇ ਬਾਰੇ ਮਤਲਬ ਉਹਨੂੰ ਇਸ ਕਲਿੱਪ ਨੂੰ ਵਿੱਚ ਹੀ ਐਡ ਕਰ ਦੂੰਗੀ। ਅਤੇ ਹੁਣ ਆਪਾਂ ਕੰਟੀਨਿਊ ਕੰਟੀਨਿਊਟੀ ਨਾਲ ਆਪਾਂ ਵੀਡੀਓ ਪਾਵਾਂਗੇ ਅਤੇ ਆਪਾਂ ਹੁਣ ਕੰਟੀਨਿਊ ਵੀਡੀਓ ਬਲੋਗਿੰਗ ਕਰਾਂਗੇ ਸ਼ੂਟ, ਕਿਉਂਕਿ ਬਹੁਤ ਸਾਰੇ ਕੰਮ ਸੀ ਅਤੇ ਭਾਈ ਆਪਣੇ ਸਾਰੇ ਨਿਬੜ ਗਏ ਆਲਮੋਸਟ ਆਲਮੋਸਟ। ਅਤੇ ਹੁਣ ਆਪਾਂ ਬਲੋਗਿੰਗ 'ਤੇ ਆ ਗਏ ਹਾਂ ਅਤੇ ਹੁਣ ਆਪਾਂ ਪਾਉਂਦੇ ਹਾਂ ਬਲੋਗਿੰਗ। ਅਤੇ ਪਲੀਜ਼ ਸਪੋਰਟ ਕਰੋ। ਤੁਸੀਂ ਇੱਕਦਮ ਖੜ੍ਹ ਕਿਉਂ ਗਏ, ਰੁਕ ਕਿਉਂ ਗਏ? ਪਹਿਲਾਂ ਵਧੀਆ ਆਪਣਾ ਮਤਲਬ ਚੱਲ ਰਿਹਾ ਸੀ ਚੈਨਲ, ਹੁਣ ਕੀ ਹੋ ਗਿਆ? ਅਤੇ ਪਲੀਜ਼ ਰੁਕੋ ਨਾ, ਮੈਨੂੰ ਤੁਹਾਡੀ ਸਪੋਰਟ ਦੀ ਲੋੜ ਆ। ਪਲੀਜ਼ ਆਪਣੀ ਸਪੋਰਟ ਕਰੋ, ਆਪਣਾ ਸਬਸਕ੍ਰਾਈਬ ਵਾਲਾ ਬਟਨ ਪ੍ਰੈਸ ਕਰ ਦਿਓ, ਪਲੀਜ਼ ਰਿਕੁਐਸਟ ਆ। ਅਤੇ ਫਿਰ ਜੀ ਹੁਣ ਮਤਲਬ ਆਪਾਂ ਫਿਰ ਇਹ ਕਲਿੱਪ ਆ ਨਾ ਜਿਹੜੀ ਉਹਦੇ ਵਿੱਚ ਹੀ ਐਡ ਕਰ ਦਿਆਂਗੇ, ਤਾਂ ਕਿ ਜਿਹੜਾ ਆਪਣਾ ਬਲੌਗ ਆ ਨਾ ਥੋੜ੍ਹਾ ਲੰਬਾ ਹੋ ਜਾਊਗਾ। ਛੋਟਾ ਹੀ ਆ ਉਹਦਾ, ਕੁਛ ਕੁ ਤਿੰਨ ਕੁ ਚਾਰ ਮਿੰਟਾਂ ਦਾ ਹੀ ਆ। ਅਤੇ ਫਿਰ ਹੁਣ ਆਪਾਂ ਬਣਾਉਣ ਲੱਗੇ ਹਾਂ ਚਾਹ, ਅਤੇ ਕਿਉਂਕਿ ਐਨਰਜੀ ਆਊਗੀ ਅਤੇ ਕੋਈ ਕੰਮ ਕਰਾਂਗੇ, ਵੀਡੀਓ ਐਡੀਟਿੰਗ ਕਰਾਂਗੇ, ਥੋੜ੍ਹੇ ਜਿਹੇ ਹੋਰ ਕੰਮ ਪਏ ਆਪਣੇ ਫੋਨ ਵਾਲੇ, ਉਹ ਕਰਾਂਗੇ ਸਾਰੇ, ਹੈ ਨਾ। ਅਤੇ ਕੰਮ ਲਾਈਫ ਦੇ ਵਿੱਚ ਕੰਮ ਆ ਤਾਂ ਤੁਹਾਡੇ ਲਈ ਸਭ ਕੁਛ ਹੈ, ਜੇ ਕੰਮ ਨਹੀਂ ਤਾਂ ਕੁਛ ਵੀ ਨਹੀਂ। ਜ਼ਿੰਦਗੀ ਦੇ ਵਿੱਚ ਕੰਮ ਕਰਨਾ ਜ਼ਰੂਰੀ ਆ। ਵਿਹਲੇ ਰਹਿ ਕੇ ਤਾਂ ਬੰਦਾ ਨਾ ਐਂ ਪਾਗਲਾਂ ਤਰ੍ਹਾਂ ਬਣ ਜਾਂਦਾ, ਸੌਂ ਲਿਆ ਉੱਠ ਲਿਆ, ਸੌਂ ਲਿਆ ਉੱਠ ਲਿਆ, ਕੁਛ ਨਹੀਂ। ਅਤੇ ਇਸ ਕਰਕੇ ਐਨਰਜੀ ਮਤਲਬ ਹੋਣੀ ਜ਼ਰੂਰੀ ਆ। ਹੁਣ ਆਪਾਂ ਚਾਹ ਨਹੀਂ, ਹੁਣ ਆਪਾਂ ਕੌਫੀ ਪੀਵਾਂਗੇ। ਕੌਫੀ ਪਾਊਚ ਇੱਕ ਮਤਲਬ ਮੈਂ ਪਾਊਚ 'ਚ ਹੀ ਮੰਗਵਾ ਕੇ ਰੱਖਦੀ ਹੁੰਦੀ ਹਾਂ, ਕਿਉਂਕਿ ਜਿਹੜੀ ਆਪਾਂ ਡੱਬੀ ਆ ਵੀ ਉਹ ਖਰਾਬ ਹੋ ਜਾਂਦੀ, ਸਿੱਲ ਜਿਹੀ ਫੜ ਜਾਂਦੀ ਆ, ਨਾਲੇ ਉਹ ਮਹਿੰਗੀ ਪੈਂਦੀ ਆ ਅਤੇ ਮੈਂ ਇਕੱਲੀ ਨੇ ਪੀਣੀ ਹੁੰਦੀ ਆ, ਜਾਂ ਜਦੋਂ ਇਹ ਆਉਂਦੇ ਆ ਤਾਂ ਉਦੋਂ ਬਣਾਉਣੀ ਹੁੰਦੀ ਆ। ਫਿਰ ਮੇਰਾ ਜਿੱਦਾਂ ਜੀਅ ਕਰੇ ਆਪਾਂ ਇੱਕ ਪਾਊਚ ਆਪਣਾ ਪਾ ਲੈਂਦੇ ਹਾਂ ਅਤੇ ਐਨਰਜੀ ਲੈਵਲ ਅਪ ਕਰ ਲਈਦਾ, ਕਿਉਂਕਿ ਫਿਰ ਕੰਮ ਵੀ ਤਾਂ ਕਰਨੇ ਹੁੰਦੇ ਆ, ਹੈ ਨਾ। ਜੇ ਚਾਹ ਨਾ ਪੀਵੇ ਤਾਂ ਫਿਰ ਕੰਮ ਕੰਮ ਨਹੀਂ ਹੁੰਦੇ। ਚਾਹ ਤਾਂ ਆਪਣਾ ਕਹਿੰਦੇ ਮਤਲਬ ਮੇਰੀ ਤਾਂ ਜ਼ਿੰਦਗੀ 'ਚ ਮਾਇਨੇ ਰੱਖਦੀ ਆ। ਪੀਵੇਂ ਪਾਵਾਂ ਪੀਵਾਂ ਮੈਂ ਥੋੜ੍ਹੀ, ਬਟ ਪੀਂਦੀ ਜ਼ਰੂਰ ਆ, ਕਿਉਂਕਿ ਫਿਰ ਥੋੜ੍ਹੀ ਜਿਹੀ ਚਾਹ ਪੀ ਲਾਂ ਹੈ ਨਾ, ਤਾਂ ਉਹਦੇ ਨਾਲ ਨਾ ਸਰੀਰ 'ਚ ਜਾਨ ਜਿਹੀ ਆ ਜਾਂਦੀ ਆ, ਐਂ ਅੱਖਾਂ ਜਿਹੀਆਂ ਨਹੀਂ ਬੰਦ ਹੁੰਦੀਆਂ, ਐਨਰਜੀ ਆ ਜਾਂਦੀ। ਅਤੇ ਬਾਕੀ ਮੈਨੂੰ ਲੱਗਦਾ ਵੀ ਵੀ ਕੋਈ ਜ਼ਿਆਦਾ ਸੌਂ ਕੇ ਟਾਈਮ ਵੇਸਟ ਨਹੀਂ ਕਰਨਾ ਚਾਹੀਦਾ। ਕੋਈ ਵੀ ਕੰਮ ਕਰੋ, ਕਰਦੇ ਰਹਿਣਾ ਚਾਹੀਦਾ, ਲੱਗੇ ਰਹੋ। ਅੱਜ ਨਹੀਂ ਤਾਂ ਕੱਲ੍ਹ ਨਹੀਂ। ਦੇਖੋ ਸਫਲਤਾ ਤਾਂ ਤੁਹਾਨੂੰ, ਸਫਲ ਹੋਣ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਤੁਹਾਡੀਆਂ ਲੱਤਾਂ ਜ਼ਰੂਰ ਖਿੱਚਣਗੇ ਲੋਕ, ਪਰ ਤੁਹਾਨੂੰ ਸਫਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਇਸ ਕਰਕੇ ਆਪਣੇ ਕੰਮ ਨੂੰ ਲੱਗੇ ਰਹੋ, ਬੇਝਿਜਕ ਹੋ ਕੇ ਲੱਗੇ ਰਹੋ। ਕੀ ਕਹਿਣਗੇ ਲੋਕ, ਕੌਣ ਲੋਕ, ਲੋਕਾਂ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ। ਜ਼ਿੰਦਗੀ 'ਚ ਆਏ ਹੋ ਬਈ, ਇਕੱਲੇ ਆਏ ਹੋ, ਇਕੱਲਿਆਂ ਨੇ ਜਾਣਾ, ਠੀਕ ਆ। ਐਡਾ ਵੱਡਾ ਆਪਾਂ ਆਪਣਾ ਮਾਂ ਪਿਓ ਘਰ ਛੱਡ ਕੇ ਇੱਥੇ ਆ ਜਾਂਦੇ ਹਾਂ ਇਕੱਲੇ, ਉਦੋਂ ਨਹੀਂ ਆਪਾਂ ਨੂੰ ਸੋਚਦੇ ਵੀ ਨਵੇਂ ਲੋਕਾਂ 'ਚ ਜਾਵਾਂਗੇ। ਫਿਰ ਉਹ ਕਿਹੜੇ ਲੋਕ, ਕਿਉਂ ਲੋਕਾਂ ਨੇ ਕਿਹੜਾ ਆਪਾਂ ਨੂੰ ਕੁਛ ਖਾ ਜਾਣਾ, ਲੋਕਾਂ ਨੇ ਕੁਛ ਨਹੀਂ ਕਿਸੇ ਨੇ ਦੇਣਾ। ਕਿਸੇ ਦੀ ਪਰਵਾਹ ਨਾ ਕਰਿਆ ਕਰੋ, ਬਸ ਆਪਣੇ ਕੰਮ 'ਤੇ ਮਿਹਨਤ ਕਰੋ, ਸਹੀ ਕਰੋ ਮਿਹਨਤ ਅਤੇ ਲੱਗੇ ਰਹੋ, ਅਤੇ ਪਰਮਾਤਮਾ ਵੀ ਤੁਹਾਨੂੰ ਇੱਕ ਦਿਨ ਤੁਹਾਨੂੰ ਤੁਹਾਡੀ ਬਾਂਹ ਵਾਹਿਗੁਰੂ ਖੁਦ ਆ ਕੇ ਫੜਨਗੇ। ਇਸ ਕਰਕੇ ਚਾਹ ਬਣਾਓ, ਕੌਫੀ ਪੀਓ, ਹੈ ਨਾ। ਚਾਹ ਕੌਫੀ ਪੀ ਕੇ ਆਪਣੀ ਮੰਜ਼ਿਲ ਤੱਕ ਪਹੁੰਚਣ ਲਈ ਡਟੇ ਰਹੋ, ਡਟੇ ਰਹੋ ਅਤੇ ਮੰਜ਼ਿਲ 'ਤੇ ਇੱਕ ਦਿਨ ਚੜ੍ਹ ਹੀ ਜਾਵਾਂਗੇ, ਹੈ ਨਾ। ਡਿੱਗ ਕੇ ਉੱਠ ਕੇ, ਡਿੱਗ ਕੇ ਉੱਠ ਕੇ, ਐਂ ਕਰਕੇ ਆਪਾਂ ਪਹੁੰਚ ਜਾਣਾ। ਸੋ ਲੋਕਾਂ ਦੀ ਪਰਵਾਹ ਕੀਤੇ ਬਿਨਾਂ ਆਪਣੇ ਕੰਮ 'ਚ ਲੱਗੇ ਰਹੋ। ਕੰਮ ਸਹੀ ਹੋਣਾ ਚਾਹੀਦਾ ਬਸ, ਆਪਾਂ ਨੂੰ ਕਿਸੇ ਦਾ ਕੀ ਆ।
ਵੀ ਦੁਨੀਆ ਤਾਂ ਕਿਸੇ ਨੂੰ ਨਹੀਂ ਛੱਡਦੀ ਹੁੰਦੀ, ਦਾਤੀ ਦੇ ਦੰਦੇ ਇੱਕ ਪਾਸੇ, ਦੁਨੀਆ ਦੇ ਦੋ ਪਾਸੇ, ਅਤੇ ਲੱਗੇ ਰਹੋ। ਲੱਤਾਂ ਖਿੱਚਣ ਨੂੰ ਤਾਂ ਬਈ ਤੁਹਾਡੇ ਆਪਣੇ ਹੀ ਬਹੁਤ ਮਿਲ ਜਾਂਦੇ ਆ, ਤੁਹਾਨੂੰ ਆਪਣੇ ਨੇੜੇ ਦੇ ਆਲੇ ਦੁਆਲਿਆਂ ਦੇ ਆਪਣੇ ਕਰੀਬੀ ਮਿਲ ਜਾਂਦੇ ਹੁੰਦੇ ਆ, ਅਤੇ ਦੂਜਾ ਤਾਂ ਹਜੇ ਕੁਛ ਕਵੇ ਨਾ ਕਵੇ, ਉਹ ਤਾਂ ਬਾਅਦ ਦੀ ਗੱਲ ਹੁੰਦੀ ਆ। ਉਹ ਤਾਂ ਜੇ ਕਹੂ ਤਾਂ ਪਿੱਠ ਪਿੱਛੇ ਕਹੂ, ਤੁਹਾਡੇ ਮੂੰਹ 'ਤੇ ਥੋੜ੍ਹੀ ਨਾ ਕਹੂਗਾ। ਕਿਸੇ ਦੀ ਹਿੰਮਤ ਨਹੀਂ ਹੁੰਦੀ ਕਿ ਤੁਹਾਡੇ ਕੋਈ ਮੂੰਹ 'ਤੇ ਬੋਲ ਜੇ। ਅਤੇ ਇਸ ਕਰਕੇ ਆਪਣੇ ਕੰਮ ਨੂੰ ਦੱਬ ਕੇ ਰੱਖੋ, ਕਰਦੇ ਰਹੋ। ਮੈਂ ਆਪਣੇ ਆਪ ਤੋਂ ਹੀ ਮੋਟੀਵੇਟ ਹੋ ਜਾਂਦੀ ਹੁੰਦੀ ਹਾਂ। ਵੈਸੇ ਮੈਨੂੰ ਕਦੇ ਕਿਸੇ ਨੇ ਐਵੇਂ ਵੀ ਮੈਂ ਕਹਾਂ ਕਿਸੇ ਨੇ ਕੁਛ ਕਿਹਾ ਨਹੀਂ, ਕਿਉਂਕਿ ਆਪਾਂ ਕਿਹੜਾ ਕੁਛ ਗਲਤ ਪਾਉਂਦੇ ਹਾਂ ਵੀ ਕੋਈ ਵੀ ਵੀਡੀਓ, ਕੋਈ ਵੀ ਕੰਮ ਆ, ਕੋਈ ਵੀਡੀਓ ਨਹੀਂ, ਕੋਈ ਵੀ ਕੰਮ ਆ, ਤੁਸੀਂ ਕੁਛ ਵੀ ਤੁਸੀਂ ਬਾਈ ਲੱਗੇ ਰਹੋ ਆਪਣਾ ਕੰਮ, ਕੋਈ ਵੀ ਕੰਮ ਆ, ਤੁਸੀਂ ਆਪਣੇ ਕੰਮ ਨੂੰ ਲੱਗੇ ਰਹੋ, ਦੱਬ ਕੇ ਰੱਖੋ ਅਤੇ ਕਰਦੇ ਰਹੋ। ਅਤੇ ਹੁਣ ਆਪਾਂ ਪੀ ਲਈਏ ਚਾਹ, ਅਤੇ ਚਾਹ ਪੀ ਕੇ ਫਿਰ ਆਪਾਂ ਜੀ ਕਰਦੇ ਹਾਂ ਹੈ ਨਾ ਕੰਮ। ਅਤੇ ਬਲੋਗ ਇੱਕ ਦਿਨ ਮੈਂ ਜਿਹੜੇ ਖੇਤ ਗਈ ਸੀਗੀ ਉੱਥੇ ਹੈ ਨਾ, ਤੁਹਾਨੂੰ ਦੱਸਿਆ ਵੀ ਆਪਾਂ ਪਿੰਡ ਗਏ ਸੀ, ਉੱਥੋਂ ਆਪਾਂ ਤੋਰੀਆਂ, ਚੌਲੇ ਵਗੈਰਾ, ਕਰੇਲੇ ਵਗੈਰਾ ਸਬਜ਼ੀਆਂ ਲਿਆਉਣੀਆਂ ਸੀ, ਉਹ ਲੈਣ ਗਏ ਹੋਏ ਸੀਗੇ, ਉਹ ਵੀ ਆਪਾਂ ਲੈ ਆਂਦੀਆਂ ਸੀਗੀਆਂ। ਅਤੇ ਉਸ ਤੋਂ ਬਾਅਦ ਜੀ ਮੈਂ ਆਪਣੇ ਘਰੇ ਆ ਗਈ ਸੀਗੀ ਸਹੁਰਿਆਂ ਦੇ ਪਿੰਡ, ਅਤੇ ਫਿਰ ਆ ਕੇ ਘਰ ਦੇ ਕੰਮ ਪਏ ਸੀਗੇ, ਸਫਾਈਆਂ ਸਫੂਈਆਂ ਅਤੇ ਕੰਮ ਬਸ ਉਹ ਕੀਤੇ ਨਿਬੇੜੇ। ਫਿਰ ਪੇਟੀ ਨੂੰ ਵੀ ਮੈਂ ਸੋਚਿਆ ਵੀ ਮੀਂਹ ਆਇਆ ਵੀ ਸਮੈਲ ਜਿਹੀ ਨਾ ਆਉਣ ਲੱਗ ਜੇ, ਕਿਉਂਕਿ ਮੀਂਹ ਬਹੁਤ ਜ਼ਿਆਦਾ ਆਏ ਸੀ, ਹੁਣ ਧੁੱਪਾਂ ਨਿਕਲੀਆਂ, ਧੁੱਪ ਲਵਾ ਦਿਆਂ, ਫਿਰ ਸਾਰਾ ਬਿਸਤਰੇ ਲਈ ਕੱਪੜੇ ਖਰਾਬ ਹੋ ਜਾਂਦੇ, ਬਿਸਤਰੇ ਲੀੜੇ ਹੈ ਨਾ। ਫਿਰ ਮੈਂ ਉਹਨਾਂ ਨੂੰ ਵੀ ਧੁੱਪ ਲਵਾਈ। ਅਤੇ ਕੱਲ੍ਹ ਦਾ ਦਿਨ ਮੈਂ ਪ੍ਰੋਪਰਲੀ ਰੈਸਟ ਕੀਤੀ, ਕਿਉਂਕਿ ਕੱਲ੍ਹ ਮੈਨੂੰ ਸੁਬਾਹ ਹੀ ਰੋਟੀ ਖਾਂਦੇ ਹੀ ਅੱਖਾਂ ਬੰਦ ਹੋਣ ਲੱਗ ਗਈਆਂ, ਕਦੇ ਕਦੇ ਹੁੰਦਾ ਨਾ। ਅਤੇ ਅੱਜ ਐਵਰੀਥਿੰਗ is okay, ਅੱਜ ਸਭ ਕੁਛ ਸਹੀ ਆ। ਅਤੇ ਅੱਜ ਮੈਂ ਫੁੱਲ ਐਨਰਜੀ ਨਾਲ ਵਲੋਗਿੰਗ ਸ਼ੂਟ ਕਰਦੀ ਹਾਂ। ਅਤੇ ਫਿਰ ਆਪਾਂ ਜਿਹੜੀ ਇਹ ਕਲਿੱਪ ਆ ਉਹਦੇ ਵਿੱਚ ਐਡ ਕਰਕੇ ਅੱਜ ਆਪਾਂ ਜਿਹੜਾ ਆਪਣਾ ਬਲੌਗ ਆ ਉਹ ਕੰਪਲੀਟ ਕਰ ਦਾਂਗੇ। ਅਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਨਵੇਂ ਨਵੇਂ ਬਲੋਗਿੰਗ ਦੇ ਨਾਲ ਅਤੇ ਘੈਂਟ ਘੈਂਟ ਚੀਜ਼ਾਂ ਦੇ ਨਾਲ, ਕੰਟੀਨਿਊਟੀ ਨਾਲ, ਮਤਲਬ ਰੈਗੂਲਰ ਵੀਡੀਓ ਪਾਵਾਂਗੇ ਹੁਣ। ਅਤੇ ਫਿਰ ਆਪਾਂ ਹੁਣ ਟਾਈਮ ਹੋ ਗਿਆ ਜੀ, ਟਾਈਮ ਕੁਛ ਟਾਈਮ ਹੋ ਗਿਆ ਹੁਣ ਸਾਢੇ ਬਾਰਾਂ, ਸਾਢੇ ਬਾਰਾਂ ਹੋ ਗਏ। ਅਤੇ ਆਪਣਾ ਹੁਣ ਹੋ ਗਿਆ ਚਾਹ ਦਾ ਵੇਲਾ, ਆਪਾਂ ਲਈਏ ਚਾਹ ਪੀ। ਅਤੇ ਬਸ ਚਾਹ ਕਹਿ ਲਓ ਜਾਂ ਚਾਹ ਕਹਿ ਲਓ ਜਾਂ ਕੌਫੀ ਕਹਿ ਲਓ ਹੈ ਨਾ। ਲਓ ਜੀ, ਆਪਾਂ ਲਈ ਚਾਹ ਬਣਾ ਲਈਏ ਆਪਣੀ, ਫਿਰ ਨਾ ਪੀ ਕੇ ਥੋੜ੍ਹੀ ਜਿਹੀ ਸਰੀਰ 'ਚ ਜਾਨ ਆਉਂਦੀ ਆ ਹੈ ਨਾ, ਐਵੇਂ ਤਾਂ ਨਾ ਫਿਰ ਸੈਟਿੰਗ ਨਹੀਂ ਆਉਂਦੀ ਪਤਾ, ਫਿਰ ਨਾ ਉਹ ਹੁੰਦਾ, ਮੈਨੂੰ ਤਾਂ ਨੀਂਦ ਹੀ ਆਈ ਜਾਂਦੀ ਹੈ ਨਹੀਂ ਜੇ ਮੈਂ ਨਾ ਚਾਹ ਚੂਹ ਪੀਵਾਂ, ਪਰ ਹਰ ਵਾਰੀ ਨਹੀਂ ਪੀਂਦੀ, ਕਦੇ ਕਦੇ ਮੈਨੂੰ ਭੁੱਖ ਲੱਗਦੀ ਉਸ ਦਿਨ ਮੈਂ ਪੀ ਲੈਂਦੀ ਹਾਂ। ਹੁਣ ਵੀ ਮੈਂ ਬਸ ਅੱਧਾ ਕੁ ਕੱਪ ਕੱਪ ਕੀ ਬਣਾਉਂਗੀ। ਚੱਕੋ ਆਪਾਂ ਬਣਾ ਕੇ ਕੌਫੀ ਪੀ ਲਾਂਗੇ। ਫਿਰ ਮੈਨੂੰ ਲੱਗਦਾ ਮੈਨੂੰ ਦੋ ਵਾਲੀ ਚਾਹ ਨਹੀਂ ਪੀਣੀ ਹੁਣ ਮੈਂ, ਹੁਣ ਆਪਾਂ ਪੀ ਲਈ ਅਤੇ ਦੋ ਵਜੇ ਆਪਾਂ ਪੀਂਦੇ ਨਹੀਂ, ਕਿਉਂਕਿ ਫਿਰ ਨਾ ਬਾਹਲੀ ਚਾਹ ਵੀ ਪੀਤੀ ਕਾਲਜਾ ਮੱਚਣ ਲੱਗ ਜਾਂਦਾ, ਮੇਰੇ ਤਾਂ ਤੇਜ਼ਾਬ ਬਣ ਜਾਂਦਾ ਜੇ ਮੈਂ ਜ਼ਿਆਦਾ ਚਾਹ ਪੀ ਨਾ।
ਲਓ ਜੀ, ਹੁਣ ਆਪਾਂ ਚਲਾ ਦਈਏ ਗੈਸ। ਗੈਸ ਗੂਸ ਆਪਾਂ ਸਾਰਾ ਕੁਝ ਸਾਫ਼ ਕਰਕੇ ਰੱਖ ਦਿੰਦੀ ਹੁੰਦੀ ਹਾਂ। ਮੈਨੂੰ ਐ ਗੰਦਾ ਲੱਗਦਾ ਵੀ ਵਧੀਆ ਨਹੀਂ ਲੱਗਦਾ ਜਿਹੜੇ ਕਈਆਂ ਦੇ ਤਾਂ ਐਂ ਹੁੰਦਾ ਨਾ ਗੈਸ, ਜਿਵੇਂ ਹੁਣ ਵੀ ਜੇ ਕੁਛ ਵੀ ਨਹੀਂ ਡੁੱਲਿਆ ਤੇ ਬਸ ਉਹਦੇ 'ਤੇ ਉੱਤੋਂ ਤੋਂ ਮਾੜੀ ਮਾੜੀ ਲੀਪ ਜਿਹੀ ਮਾਰ ਦਿੰਦੀ ਹਾਂ। ਮੈਂ ਤਾਂ ਸਾਰਾ ਕੁਛ ਚੱਕ ਕੇ ਰੋਜ਼ ਸਾਫ਼ ਕਰਦੀ ਹਾਂ, ਡੇਲੀ, ਹਰ ਰੋਜ਼। ਅਤੇ ਕੁਛ ਚਾਹ ਚੂਹ ਨਿਕਲ ਜੇ ਤਾਂ ਫਿਰ ਮੈਂ ਆਏਂ ਨਹੀਂ ਵੀ ਉਹਨੂੰ ਰੱਖ ਦੂੰਗੀ ਵੀ ਕੋਈ ਨਹੀਂ, ਫਿਰ ਮੈਂ ਉਸੇ ਵੇਲੇ ਹੀ ਉਹਨੂੰ ਧੋ ਕੇ ਸਾਫ਼ ਕਰਕੇ ਰੱਖਦੀ ਹਾਂ। ਆਪਦੇ ਆਪ ਨੂੰ ਵਧੀਆ ਲੱਗਦਾ ਸਾਫ਼ ਸੁਥਰੇ ਜਿਹੇ ਕੰਮ ਕਰਨਾ, ਅਤੇ ਖਿਲਾਰੇ ਜਿਹੇ ਤਾਂ ਆਪ ਨੂੰ ਨਹੀਂ ਚੰਗਾ ਲੱਗਦਾ। ਅਤੇ ਹੁਣ ਤਾਂ ਭਾਈ ਮੌਸਮ ਦਾ ਫਰਕ ਪੈ ਗਿਆ ਹੈ ਨਾ, ਬਹੁਤ ਰੱਬ ਨੇ ਕਹਿਰ ਕੀਤਾ ਸੀਗਾ, ਹੁਣ ਧੁੱਪਾਂ ਨਿਕਲਣ ਲੱਗ ਗਈਆਂ। ਕਹਿੰਦੇ ਇਸ ਵਾਰੀ ਠੰਡ ਵੀ ਬਹੁਤ ਜ਼ਿਆਦਾ ਪੈਣੀ ਆ। ਦੇਖੋ ਹੁਣ ਕੁਛ ਕਹਿ ਨਹੀਂ ਸਕਦੇ ਰੱਬ ਦੇ ਰੰਗਾਂ ਦਾ, ਪਰ ਹੁਣ ਤਾਂ ਕੇਰਾਂ ਫਿਲਹਾਲ ਤਾਂ ਬਹੁਤ ਗਰਮੀ ਹੋਈ ਪਈ ਆ। ਹੁਣ ਤਾਂ ਹਵਾ ਜਿਹੀ ਚੱਲਦੀ ਆ, ਅੱਸੂ ਚੜ੍ਹ ਗਿਆ ਨਾ ਤਾਂ ਕਰਕੇ, ਅਤੇ ਪਰ ਗਰਮੀ ਬਹੁਤ ਆ, ਧੁੱਪ ਬਹੁਤ ਜ਼ਿਆਦਾ ਕਰੜੀ ਨਿਕਲਦੀ, ਜਿਵੇਂ ਸਾਰੀ ਭਾਦੋਂ ਨਹੀਂ ਧੁੱਪ ਨਿਕਲੀ ਨਾ, ਅਤੇ ਹੁਣ ਅੱਸੂ 'ਚ ਬਹੁਤ ਤਕੜੀ ਧੁੱਪ ਆ ਪੂਰੀ ਕਰੜੀ, ਅਤੇ ਪਰ ਹਵਾ ਚੱਲਦੀ ਆ। ਲਓ ਜੀ, ਹੁਣ ਆਪਾਂ ਬਣਾ ਲਈਏ ਕੌਫੀ। ਕੌਫੀ ਦਾ ਕੱਪ ਬਣਾ ਕੇ ਅਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਜੀ। ਪਲੀਜ਼ ਰਿਕੁਐਸਟ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ, ਸਬਸਕ੍ਰਾਈਬ। ਮਿਲਦੇ ਹਾਂ ਜੀ ਫਿਰ ਆਪਾਂ ਇੱਕ ਚਾਹ ਦੇ ਕੱਪ ਨਾਲ। ਓਕੇ ਜੀ, ਬਾਏ ਬਾਏ ਜੀ।